ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜਿਹੜਾ ਕੀ ਹੈ ਹਿਮਾਚਲ ਅਤੇ ਪੰਜਾਬ ਦਾ ਦੌਰਾ ਕਰਨ ਆ ਰਹੇ ਸੀਗੇ। ਜਦੋਂ ਪਹਿਲਾਂ ਹਿਮਾਚਲ ਪਹੁੰਚੇ ਨੇ ਤਾਂ ਉੱਥੇ ਵੇਰਵਾ ਲਿਆ ਅਤੇ ਪੰਦਰਾਂ ਸੌ ਕਰੋੜ ਰੁਪਏ ਜਿਹੜਾ ਕੀ ਹੈ ਰਿਲੀਫ ਫੰਡ ਜਿਹੜਾ ਕੀ ਹੈ ਰਿਲੀਜ਼ ਕੀਤਾ ਗਿਆ। ਤਾਂ ਬਿਲਕੁਲ ਜਿਸ ਦੇ ਵਿੱਚ ਦੋ ਲੱਖ ਰੁਪਈਆ ਜਿਨ੍ਹਾਂ ਦੇ ਪਰਿਵਾਰ ਚੋਂ ਕੋਈ ਵਿਅਕਤੀ ਗਿਆ ਉਸ ਦੇ ਵਾਸਤੇ ਆ ਅਤੇ ਪੰਜਾਹ ਹਜ਼ਾਰ ਰੁਪਈਆ ਪਰ ਵਿਅਕਤੀ ਜਿਹੜੇ ਉਹਨਾਂ ਹੜ੍ਹਾਂ ਕਰਕੇ ਜ਼ਖਮੀ ਹੋਏ ਨੇ। ਤਾਂ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਪਹੁੰਚੇ ਨੇ ਤਾਂ ਇਹ ਜਿਹੜਾ ਦੋ ਲੱਖ ਰੁਪਈਆ ਅਤੇ ਪੰਜਾਹ ਹਜ਼ਾਰ ਰੁਪਈਆ ਵਾਲੀ ਕੈਟਾਗਰੀ ਹੈ ਬਿਲਕੁਲ ਸੇਮ ਰਹੀ ਹੈ ਤੇ ਜਿਹੜਾ ਫੰਡ ਹੈ ਉਹ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਕੀ ਹੈ ਰਿਲੀਫ ਫੰਡ ਰਿਲੀਜ਼ ਕੀਤਾ ਗਿਆ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਦੌਰਾ ਪੰਜਾਬ ਦਾ ਤੇ ਹਿਮਾਚਲ ਦਾ ਕੀਤਾ ਗਿਆ ਤੇ ਪੰਦਰਾਂ ਸੌ ਕਰੋੜ ਹਿਮਾਚਲ ਵਾਸਤੇ ਅਤੇ ਸੋਲਾਂ ਸੌ ਕਰੋੜ ਰੁਪਈਆ ਪੰਜਾਬ ਵਾਸਤੇ ਰਿਲੀਫ ਫੰਡ ਦਿੱਤਾ ਗਿਆ। ਪੰਜਾਬ ਦੇ ਵਿੱਚ ਹੜ੍ਹਾਂ ਨਾਲ ਬਹੁਤ ਤਰਾਸਦੀ ਹੋ ਰਹੀ ਹੈ, ਜਿਸ ਦੇ ਕਰਕੇ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜਿਹੜਾ ਕੀ ਹੈ ਹਿਮਾਚਲ ਅਤੇ ਪੰਜਾਬ ਦਾ ਦੌਰਾ ਕਰਨ ਆ ਰਹੇ ਸੀਗੇ। ਜਦੋਂ ਪਹਿਲਾਂ ਹਿਮਾਚਲ ਪਹੁੰਚੇ ਨੇ ਤਾਂ ਉੱਥੇ ਵੇਰਵਾ ਲਿਆ ਅਤੇ ਪੰਦਰਾਂ ਸੌ ਕਰੋੜ ਰੁਪਏ ਜਿਹੜਾ ਕੀ ਹੈ ਰਿਲੀਫ ਫੰਡ ਜਿਹੜਾ ਕੀ ਹੈ ਰਿਲੀਜ਼ ਕੀਤਾ ਗਿਆ। ਤਾਂ ਬਿਲਕੁਲ ਜਿਸ ਦੇ ਵਿੱਚ ਦੋ ਲੱਖ ਰੁਪਈਆ ਜਿਨ੍ਹਾਂ ਦੇ ਪਰਿਵਾਰ ਚੋਂ ਕੋਈ ਵਿਅਕਤੀ ਗਿਆ ਉਸ ਦੇ ਵਾਸਤੇ ਆ ਅਤੇ ਪੰਜਾਹ ਹਜ਼ਾਰ ਰੁਪਈਆ ਪਰ ਵਿਅਕਤੀ ਜਿਹੜੇ ਉਹਨਾਂ ਹੜ੍ਹਾਂ ਕਰਕੇ ਜ਼ਖਮੀ ਹੋਏ ਨੇ। ਤਾਂ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਪਹੁੰਚੇ ਨੇ ਤਾਂ ਇਹ ਜਿਹੜਾ ਦੋ ਲੱਖ ਰੁਪਈਆ ਅਤੇ ਪੰਜਾਹ ਹਜ਼ਾਰ ਰੁਪਈਆ ਵਾਲੀ ਕੈਟਾਗਰੀ ਹੈ ਬਿਲਕੁਲ ਸੇਮ ਰਹੀ ਹੈ ਤੇ ਜਿਹੜਾ ਫੰਡ ਹੈ ਉਹ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਕੀ ਹੈ ਰਿਲੀਫ ਫੰਡ ਰਿਲੀਜ਼ ਕੀਤਾ ਗਿਆ। ਤਾਂ ਬਿਲਕੁਲ ਜਿਸ ਤਰੀਕੇ ਨਾਲ ਜਦੋਂ ਪੰਜਾਬ ਇਹਨਾਂ ਹੜ੍ਹ ਦੇ ਮੁਸੀਬਤਾਂ ਤੋਂ ਜੂਝ ਰਿਹਾ ਸੀਗਾ ਤਾਂ ਜਿਸ ਤਰੀਕੇ ਨਾਲ ਉਸ ਸਮੇਂ ਪ੍ਰਧਾਨ ਮੰਤਰੀ ਵੱਲੋਂ ਜਾਂ ਕਹਿ ਲਓ ਸੈਂਟਰ ਸਰਕਾਰ ਵੱਲੋਂ ਕੋਈ ਵੀ ਬਿਆਨ ਜਿਹੜਾ ਕੀ ਆ ਪੰਜਾਬ ਵਾਸਤੇ ਨਹੀਂ ਆਇਆ, ਤਾਂ ਉੱਥੇ ਹੀ ਜਦੋਂ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਉਂਦੇ ਨੇ ਤਾਂ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਿਹੜਾ ਕੀ ਹੈ ਕੁਝ ਕੁ ਮਿੰਟਾਂ ਦੇ ਵਿੱਚ ਜਿਹੜਾ ਕੀ ਹੈ ਟਵਿੱਟਰ ਜਿਹੜਾ ਬਿਆਨ ਆ ਜਾਂਦਾ। ਤਾਂ ਉਸ ਬਿਲਕੁਲ ਉਸ ਦੇ ਨਾਲ ਕਾਫੀ ਰੋਸ ਜਿਹੜਾ ਕੀ ਹੈ ਪੰਜਾਬੀਆਂ ਦੇ ਵਿੱਚ ਸੀਗਾ ਕਿ ਜਿਹੜੀ ਸਰਕਾਰ ਜਿਸ ਸੂਬੇ ਜਿਹੜਾ ਆਪਣੇ ਸੂਬੇ ਨੂੰ ਭੁੱਲ ਕੇ ਕਿਸੇ ਬਾਹਰਲੀ ਕੰਟਰੀ ਵਾਸਤੇ ਜਿਹੜਾ ਕੀ ਹੈ ਜਿਹੜਾ ਸੋਗ ਪ੍ਰਗਟ ਕਰ ਸਕਦੀ ਹੈ, ਜਿਹੜਾ ਉਹਨਾਂ ਵਾਸਤੇ ਦੁੱਖ ਪ੍ਰਗਟ ਕਰ ਸਕਦੀ ਹੈ, ਤਾਂ ਆਪਣੇ ਸੂਬਾ ਯਾਨੀ ਕਿ ਪੰਜਾਬ ਜਿਹੜਾ ਉਹਨਾਂ ਦਾ ਸੂਬਾ ਹੈ ਉਸ ਦੇ ਵਾਸਤੇ ਕੋਈ ਵੀ ਨਾ ਟਵੀਟ ਕੀਤਾ ਗਿਆ, ਨਾ ਕੋਈ ਫੰਡ ਰਿਲੀਜ਼ ਕੀਤਾ ਗਿਆ। ਤਾਂ ਬਿਲਕੁਲ ਇਹਨਾਂ ਚੀਜ਼ਾਂ ਨੂੰ ਚੱਲਦੇ ਹੋਏ ਜਦੋਂ ਲੋਕਾਂ ਵੱਲੋਂ ਬਹੁਤ ਜ਼ਿਆਦਾ ਜਿਹੜੀਆਂ ਨੇ ਲਾਹਨਤਾਂ ਸੈਂਟਰ ਸਰਕਾਰ ਨੂੰ ਪਾਈਆਂ ਗਈਆਂ, ਜਦੋਂ ਕਿਸੇ ਵੀ ਇਲਾਕੇ ਦੇ ਵਿੱਚ ਸੈਂਟਰ ਸਰਕਾਰ ਜਿਹੜਾ ਕੀ ਹੈ ਜਾਇਜ਼ਾ ਲੈਣ ਨਹੀਂ ਪਹੁੰਚੀ, ਕੋਈ ਮਦਦ ਲੈ ਕੇ ਨਹੀਂ ਪਹੁੰਚੀ, ਤਾਂ ਬਹੁਤ ਪੰਜਾਬੀਆਂ ਦੇ ਵਿੱਚ ਰੋਸ ਸੀਗਾ ਕਿ ਜਿਹੜਾ ਹਰ ਹਮੇਸ਼ਾ ਹੀ ਜਿਹੜਾ ਕੀ ਹੈ ਪੰਜਾਬ ਨਾਲ ਵਿਤਕਰਾ ਕੀਤਾ ਜਾਂਦਾ। ਤਾਂ ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਪੰਜਾਬ ਨਾਲ ਹਮੇਸ਼ਾ ਹੀ ਵਿਤਕਰਾ ਕੀਤਾ ਜਾਂਦਾ ਹੈ, ਮਤਰੇਈ ਮਾਂ ਵਾਲਾ ਜਿਹੜਾ ਕੀ ਹੈ ਵਿਵਹਾਰ ਕੀਤਾ ਜਾਂਦਾ ਹੈ। ਕਿਉਂਕਿ ਜੇਕਰ ਗੱਲ ਕੀਤੀ ਜਾਵੇ ਕਿਸਾਨੀ ਅੰਦੋਲਨ ਦੀ ਤਾਂ ਉਦੋਂ ਵੀ ਸਾਡੇ ਬਹੁਤ ਭਰਾ ਉਸ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਨੇ ਸ਼ਹੀਦ ਹੋਏ ਸੀਗੇ ਉਸ ਬਾਰਡਰਾਂ ਉੱਤੇ ਸਰਕਾਰ ਨਾਲ ਲੜਦੇ ਹੋਏ, ਤੇ ਉਦੋਂ ਵੀ ਸਰਕਾਰ ਦੋ ਢਾਈ ਸਾਲ ਜਿਹੜਾ ਕੀ ਹੈ ਕਿਸਾਨਾਂ ਨੂੰ ਤੜਫਾਇਆ ਸੀਗਾ। ਤਾਂ ਉਸੇ ਤਰੀਕੇ ਨਾਲ ਜਦੋਂ ਪੰਜਾਬ ਦੇ ਵਿੱਚ ਹੁਣ ਹੜ੍ਹਾਂ ਦੇ ਹਾਲਾਤ ਸੀਗੇ, ਜਿਹੜੇ ਐਨੇ ਪੰਜਾਬ ਦੇ ਜਿਹੜੇ ਜ਼ਿਲ੍ਹੇ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਸੀਗੇ, ਤਾਂ ਸਰਕਾਰ ਬਿਲਕੁਲ ਸੁੱਤੀ ਪਈ ਸੀ। ਕੋਈ ਬਿਆਨ ਜਿਹੜਾ ਵਾ ਸੈਂਟਰ ਸਰਕਾਰ ਵੱਲੋਂ ਨਹੀਂ ਆਇਆ, ਕੋਈ ਫੋਨ ਜਿਹੜਾ ਵਾ ਉਹ ਸੈਂਟਰ ਸਰਕਾਰ ਵੱਲੋਂ ਨਹੀਂ ਆਇਆ। ਜਿਹੜੀ ਸੂਬੇ ਦੀ ਸਰਕਾਰ ਹੈ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਵੀ ਗੁਹਾਰ ਜਿਹੜੀ ਕੀ ਲਗਾਈ ਜਾ ਰਹੀ ਸੀਗੀ ਕਿ ਪੰਜਾਬ ਵੱਲ ਦੇਖਿਆ ਜਾਵੇ, ਪੰਜਾਬ ਵਾਸਤੇ ਫੰਡ ਰਿਲੀਜ਼ ਕੀਤੇ ਜਾਣ, ਤਾਂ ਉਹਨਾਂ ਦੇ ਕੁਝ ਮੰਤਰੀ ਇੱਥੇ ਆਏ, ਫੋਟੋਆਂ ਕਰਾਈਆਂ ਅਤੇ ਕੋਈ ਫੰਡ ਜਿਹੜੇ ਨੇ ਨਹੀਂ ਰਿਲੀਜ਼ ਕੀਤੇ ਗਏ। ਤਾਂ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਰੋਸ ਸੀਗਾ, ਗੁੱਸਾ ਸੀਗਾ ਇਸ ਚੀਜ਼ ਦਾ ਲੈ ਕੇ ਵੀ ਪੰਜਾਬ ਨਾਲ ਹਮੇਸ਼ਾ ਹੀ ਵਿਤਕਰਾ ਕੀਤਾ ਜਾਂਦਾ ਹੈ, ਪੰਜਾਬ ਨੂੰ ਹਮੇਸ਼ਾ ਹੀ ਅਲੱਗ ਸਮਝਿਆ ਜਾਂਦਾ ਹੈ, ਤਾਂ ਇਸ ਵਾਰ ਵੀ ਕੁਝ ਉਸ ਤਰੀਕੇ ਦੇ ਹੋ ਰਿਹਾ। ਜਦੋਂ ਇੰਨਾ ਕੁਝ ਹੋਣ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਿਹੜੇ ਪੰਜਾਬ ਅਤੇ ਹਿਮਾਚਲ ਦਾ ਦੌਰਾ ਕਰਨ ਪਹੁੰਚੇ, ਜਿੱਥੇ ਪਹਿਲਾਂ ਹਿਮਾਚਲ ਗਏ ਨੇ, ਉੱਥੇ ਪੰਦਰਾਂ ਸੌ ਕਰੋੜ ਰੁਪਏ ਜਿਹੜਾ ਕੀ ਹੈ ਰਿਲੀਫ ਫੰਡ ਦਿੱਤਾ ਗਿਆ। ਉਸ ਤੋਂ ਬਾਅਦ ਜਦੋਂ ਪੰਜਾਬ ਪਹੁੰਚੇ ਨੇ, ਗੁਰਦਾਸਪੁਰ ਵਿਖੇ ਕਾਫੀ ਸਮਾਂ ਜਿਹੜੀ ਕੀ ਹੈ ਮੀਟਿੰਗ ਚੱਲੀ ਹੈ, ਜਿਸ ਦੇ ਵਿੱਚ ਨਾਲ ਸੁਨੀਲ ਜਾਖੜ, ਰਵਨੀਤ ਸਿੰਘ ਬਿੱਟੂ ਮੌਜੂਦ ਸੀਗੇ। ਲੋਕਾਂ ਨਾਲ ਉੱਥੇ ਗੱਲਬਾਤ ਕੀਤੀ ਗਈ ਹੈ। ਪਰ ਇੱਕ ਗੱਲ ਸਵਾਲ ਇਹ ਵੀ ਖੜਾ ਹੁੰਦਾ ਵੀ ਜਦੋਂ ਤੁਸੀਂ ਗੁਰਦਾਸਪੁਰ ਜਾਇਜ਼ਾ ਲੈਣ ਪਹੁੰਚ ਰਹੇ ਹੋ ਤਾਂ ਤਾਂ ਲੋਕਾਂ ਦੇ ਵਿੱਚ ਕਿਉਂ ਨਹੀਂ ਜਾ ਰਹੇ? ਇੱਕ ਏਸੀ ਵਾਲਾ ਕੈਬਿਨ ਬਣਾ ਕੇ ਉਹਦੇ ਵਿੱਚ ਏਸੀ ਲੱਗੇ ਹੋਏ ਨੇ, ਉੱਥੇ ਬਹਿ ਕੇ ਗੱਲਾਂ ਮਾਰ ਕੇ ਸੋਲਾਂ ਸੌ ਕਰੋੜ ਰੁਪਏ ਦਾ ਫੰਡ ਰਿਲੀਫ ਕਰਨਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਕਿ ਜੇਕਰ ਤੁਸੀਂ ਲੋਕਾਂ ਦੇ ਵਿੱਚ ਜਾਂਦੇ, ਲੋਕਾਂ ਨਾਲ ਵਿਚਰਦੇ, ਲੋਕਾਂ ਦੀ ਜਿਹੜੀ ਹੈ ਮੁਸੀਬਤ ਸੁਣਦੇ ਵੀ ਉਹਨਾਂ ਉੱਤੇ ਕੀ ਬੀਤ ਰਹੀ ਹੈ ਇਸ ਸਮੇਂ ਦੇ ਵਿੱਚ, ਕਿਉਂਕਿ ਇਹ ਸਮਾਂ ਇਸ ਤਰੀਕੇ ਦਾ ਹੈ ਵੀ ਜਿੱਥੇ ਲੋਕਾਂ ਨੂੰ ਵੀ ਉਮੀਦ ਹੈ, ਕਿਉਂਕਿ ਉਹਨਾਂ ਲੋਕਾਂ ਕਰਕੇ ਹੀ ਸਰਕਾਰ ਜਿਹੜੀ ਹੈ ਸੈਂਟਰ 'ਚ ਵੀ ਬਣੀ ਹੈ। ਤੇ ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਕੀ ਹੈ, ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦੀ ਸਰਕਾਰ ਲਗਾਤਾਰ ਹੀ ਜਿਹੜੀ ਕੀ ਹੈ ਗਰਾਊਂਡ ਲੈਵਲ ਉੱਤਰ ਉਤਰ ਕੇ ਜਿਹੜੀ ਕੀ ਹੈ ਸੇਵਾ ਕਰ ਰਹੀ ਸੀਗੀ। ਉਹਨਾਂ ਦੇ ਸਾਰੇ ਐਮਐਲਏ, ਪਾਰਸ਼ਦ ਤੇ ਜਿਹੜੇ ਹੋਰ ਮੰਤਰੀ ਸਭ ਲਗਾਤਾਰ ਤੁਸੀਂ ਦੇਖਿਆ ਹੋਣਗਾ ਵੀ ਕਿਸ ਪੱਧਰ ਤੇ ਜਿਹੜੇ ਗਰਾਊਂਡ ਲੈਵਲ ਉੱਤੇ ਸੇਵਾ ਚੱਲਦੀ ਪਈ ਸੀ, ਪਰ ਸੈਂਟਰ ਸਰਕਾਰ ਵੱਲੋਂ ਕੁਝ ਵੀ ਜਿਹੜਾ ਕੀ ਹੈ ਰਿਲੀਫ ਫੰਡ ਜਿਹੜਾ ਕਿ ਨਹੀਂ ਦਿੱਤਾ ਗਿਆ ਸੀ। ਪਰ ਅੱਜ ਜਦੋਂ ਨੌਂ ਸਤੰਬਰ ਦਾ ਦਿਹਾੜਾ, ਜਦੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਦੌਰਾ ਪੰਜਾਬ ਦਾ ਤੇ ਹਿਮਾਚਲ ਦਾ ਕੀਤਾ ਗਿਆ, ਤੇ ਪੰਦਰਾਂ ਸੌ ਕਰੋੜ ਹਿਮਾਚਲ ਵਾਸਤੇ ਅਤੇ ਸੋਲਾਂ ਸੌ ਕਰੋੜ ਰੁਪਇਆ ਪੰਜਾਬ ਵਾਸਤੇ ਰਿਲੀਫ ਫੰਡ ਦਿੱਤਾ ਗਿਆ।